ਦੋਸਤੋ, ਅੱਜ ਦੇ ਦੋ ਵੱਡੇ ਮੁੱਦੇ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਭੜਥੂ ਪਾਇਆ ਹੋਇਆ। ਤੁਹਾਨੂੰ ਦੱਸ ਦਈਏ, ਅੱਜ ਆਪਾਂ ਡਾਕਟਰ ਆਜ਼ਾਦ ਜੀ ਦੇ ਨਾਲ ਗੱਲ ਕਰਦੇ ਹਾਂ ਇਹ ਮੁੱਦਿਆਂ ਤੇ। ਆਜ਼ਾਦ ਜੀ, ਤੁਹਾਡਾ ਇਸ ਬਾਰੇ ਕੀ ਵਿਚਾਰ ਹੈ?
ਕਿਹਦੇ ਬਾਰੇ ਵਿਚਾਰ? ਤੁਸੀਂ ਜ਼ਿਆਦਾ ਨਹੀਂ ਕੁਝ ਭੜਥੂ ਪਾਤਾ, ਭੜਥੂ ਕੁਝ ਵੱਡਾ ਪਾਤਾ।
ਭੜ ਜੇ ਭੜਥੂ ਪਿਆ ਹੈ ਤੇ ਜੀ ਮੈਂ ਤਾਂ ਹੀ ਤੁਹਾਨੂੰ ਕਹਿ ਰਹੀ ਹਾਂ।
ਨਹੀਂ, ਮੈਨੂੰ ਲੱਗਦਾ ਕੁਝ ਜ਼ਿਆਦਾ ਵੱਡਾ ਭੜਥੂ ਪਾਤਾ ਤੁਸੀਂ।
ਨਹੀਂ ਨਹੀਂ, ਹੁਣ ਇਹ ਤਾਂ ਆਪ ਹੀ ਦਰਸ਼ਕ ਦੱਸ ਦੇਣਗੇ ਨਾ ਵੀ ਭੜਥੂ ਕਿੱਡਾ ਕੁ ਪਿਆ ਹੈਗਾ।
ਹਾਂ।
ਹਾਂਜੀ, ਮੇਰਾ ਨਾ ਅੱਜ ਇੱਕ ਸਵਾਲ ਆ ਵੀ ਮਤਲਬ ਕਿ ਪਿਛਲੇ ਦਿਨ ਹੀ ਤਾਂ ਪਹਿਲਾਂ CM ਦਾ ਘਰ ਘੇਰਿਆ ਸੀਗਾ, ਉਹਦੇ ਘਰ ਤੇ ਛਾਪਾ ਵੱਜਿਆ ਸੀਗਾ, ਹਜੇ ਉਹ ਰੌਲਾ ਤਾਂ ਮੁੱਕਿਆ ਨਹੀਂਗਾ ਤੇ ਮਜੀਠੀਆ ਨੇ ਇੱਕ ਹੋਰ ਵੀਡੀਓ ਵਾਇਰਲ ਕਰਤੀ, ਹੋਰ ਵੀਡੀਓ ਵਾਇਰਲ ਕਰਕੇ ਭਗਵੰਤ ਮਾਨ ਤੇ ਹੀ ਦੋਸ਼ ਲਾਤੇ ਆ।
ਹੂੰ
ਹੁਣ ਇਹਦਾ ਕੀ ਮਾਮਲਾ ਏ? ਤੁਸੀਂ ਦੱਸੋ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਦੇਖੋ ਜੀ, ਜਿਹੜੀ ਗੱਲ ਜਸ਼ਨ ਨੇ ਕਹੀ ਆ ਕਿ ਅੱਜ ਵੱਡਾ ਭੜਥੂ ਪਿਆ ਦੋ ਮੁੱਦਿਆਂ ਤੇ, ਗੱਲ ਸੱਚੀ ਭੜਥੂ ਵਾਲੀ ਆ, ਕਿਉਂਕਿ ਬੀਤੀ ਰਾਤ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਸੁੱਖ ਨਾਲ ਇਸ ਟਾਈਮ ਦਿੱਲੀ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਉੱਥੇ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰ ਰਹੇ ਨੇ, ਉੱਥੇ ਉਹਨਾਂ ਦੇ ਰਿਹਾਇਸ਼ ਤੇ ਛਾਪਾ ਮਾਰਿਆ ਇਲੈਕਸ਼ਨ ਕਮਿਸ਼ਨ ਨੇ ਵੱਡੀ ਪੁਲਿਸ ਲੈ ਕੇ। ਉਹ ਅਜੇ ਰੌਲਾ ਠੰਡਾ ਨਹੀਂ ਪਿਆ ਤੇ ਸੱਚੀ ਅੱਜ ਮਜੀਠੀਆ ਨੇ ਆਪਦੇ ਫੇਸਬੁੱਕ ਤੋਂ ਇੱਕ ਨਵੀਂ ਵੀਡੀਓ ਵਾਇਰਲ ਕੀਤੀ ਹੈ, ਨਾਲ ਐਡਾ ਸਾਰਾ ਨੋਟ ਲਿਖ ਕੇ ਪਾਤਾ ਤੇ ਸਿੱਧੇ ਦੋਸ਼ ਭਗਵੰਤ ਮਾਨ ਹੋਰਾਂ ਤੇ ਲਾਤੇ, ਤੇ ਨਾਲੇ ਉਹਨੇ ਤਾਂ ਇਹ ਵੀ ਕਿਹਾ ਵੀ ਭਗਵੰਤ ਮਾਨ ਹੋਰੀ ਜ਼ਿੰਮੇਵਾਰ ਨੇ, ਇਹਨਾਂ ਤੇ ਕੇਸ ਦਰਜ ਹੋਣਾ ਚਾਹੀਦਾ। ਦੋਸ਼ ਕੀ ਲਾਏ ਨੇ, ਧਿਆਨ ਨਾਲ ਸੁਣਿਓ। ਪਹਿਲਾਂ ਤਾਂ ਮਜੀਠੀਆ ਨੇ ਵੀਡੀਓ ਜਿਹੜੀ ਵਾਇਰਲ ਕੀਤੀ ਆ ਉਹ ਕੀ ਆ? ਵੀਡੀਓ ਵਾਇਰਲ ਕੀਤੀ ਆ ਮਜੀਠੀਆ ਨੇ, ਇੱਕ ਬੰਦਾ ਦਿੱਲੀ ਦੀ ਉਹ ਵੀਡੀਓ ਦੱਸੀ ਜਾ ਰਹੀ ਆ ਤੇ ਉਹ ਹਜ਼ਾਰਾਂ ਸ਼ਰਾਬ ਦੀਆਂ ਪੇਟੀਆਂ 'ਚ ਖੜੇ ਹੋਣ ਦਾ ਦਾਅਵਾ ਕਰ ਰਿਹਾ ਤੇ ਇੱਕ ਬੋਤਲ ਉਹਨੇ ਹੱਥ 'ਚ ਫੜੀ ਆ, ਉੱਤੋਂ ਉਹ ਪੜ੍ਹ ਕੇ ਕਹਿ ਰਿਹਾ ਵੀ ਦੇਖੋ ਜੀ, ਇਹ ਸਾਰੀਆਂ ਸ਼ਰਾਬ ਦੀਆਂ ਪੇਟੀਆਂ ਦਿੱਲੀ ਪੁਲਿਸ ਨੇ ਫੜੀਆਂ ਨੇ ਔਰ ਇਹਨਾਂ ਦੇ ਉੱਪਰ ਲਿਖਿਆ ਓਨਲੀ ਸੇਲ ਓਨਲੀ ਪੰਜਾਬ, ਮਤਲਬ ਸਿਰਫ ਪੰਜਾਬ 'ਚ ਵਿਕਣ ਵਾਲੀ ਸ਼ਰਾਬ ਆ। ਤੇ ਮਜੀਠੀਆ ਸਾਹਿਬ ਨੇ ਲਿਖਤੀ ਨੋਟ ਪਾਇਆ ਨਾਲ ਵੀਡੀਓ ਦੇ, ਉਹ ਕਹਿੰਦਾ ਦੇਖੋ ਜੀ, ਭਗਵੰਤ ਮਾਨ ਸਾਹਿਬ ਜਿਹੜੇ ਨੇ ਉਹ ਵੈਸੇ ਹੀ ਸ਼ਰਾਬ ਲਈ ਜਾਣੇ ਜਾਂਦੇ ਨੇ, ਮਸ਼ਹੂਰ ਹੈ ਕਹਿੰਦਾ, ਪਰ ਮਜੀਠੀਆ ਨੇ ਕਿਹਾ, ਕਹਿੰਦਾ ਪੰਜਾਬ ਚੋਂ ਸ਼ਰਾਬ ਲਿਜਾ ਕੇ ਤੇ ਹਜ਼ਾਰਾਂ ਬੋਤਲਾਂ ਸ਼ਰਾਬ ਦਿੱਲੀ ਦੇ ਵਿੱਚ ਉੱਥੇ ਦਿੱਤੀ ਜਾ ਰਹੀ ਆ, ਕਹਿੰਦਾ ਉੱਥੇ ਉਹ ਫੜੀ ਗਈ ਆ, ਔਰ ਕਹਿੰਦਾ ਜਿਹੜੀ ਸ਼ਰਾਬ ਸਿਰਫ ਪੰਜਾਬ 'ਚ ਵਿਕਣੀ ਸੀ ਉਹ ਦਿੱਲੀ 'ਚ ਹਜ਼ਾਰਾਂ ਪੇਟੀਆਂ ਲੈ ਕੇ ਜਾਈ ਗਈ ਆ।
ਭੇਜੀ ਜਾ
ਉਹਨੇ ਕਿਹਾ ਵੀ ਇਹਦੇ ਲਈ ਭਗਵੰਤ ਮਾਨ ਤੇ ਪੰਜਾਬ ਦਾ ਐਕਸਾਈਜ਼ ਮੰਤਰੀ ਜ਼ਿੰਮੇਵਾਰ ਹੈ, ਉਹਨਾਂ ਦੋਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਬਿਕਰਮ ਮਜੀਠੀਆ ਨੇ ਇਹ ਗੱਲ ਆਖੀ ਹੈ। ਹੁਣ ਦੇਖੋ, ਆਖੇ ਉਕਨੀ ਮੁਕਨੀ ਕਿੰਨਾ ਕੁ ਭਾਰ, ਇੱਕ ਮੁੱਠ ਚੁੱਕ ਲਾ ਤੇ ਦੂਜੀ ਤਿਆਰ।
ਇੱਕ ਮੁੱਠੀ ਚੱਕ ਲੈ ਤੇ ਦੂਜੀ ਤਿਆਰ।
ਪਰ ਡਾਕਟਰ ਸਾਹਿਬ, ਇਹਨਾਂ ਨੇ ਇਹ ਗੱਲ ਕਹੀ ਕਿਉਂ ਆ?
ਕੱਲ ਭਗਵੰਤ, ਉਹੀ ਤਾਂ ਮੈਂ ਦੱਸ ਰਿਹਾ ਨਾ ਜਸ਼ਨ, ਕੱਲ ਮੁੱਖ ਮੰਤਰੀ ਦੇ ਉੱਥੇ ਰੇਡ ਪਈ ਆ।
ਹਾਂਜੀ। ਹਾਂਜੀ।
ਪਹਿਲਾਂ ਤਾਂ ਮੈਂ ਇਹ ਗੱਲ ਕਰ ਲਵਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਿੱਲੀ ਕੀ ਕਰ ਰਹੇ ਨੇ? ਉਹ ਉੱਥੇ ਦਿੱਲੀ ਦੇ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰ ਰਹੇ ਨੇ, ਐਡੇ ਐਡੇ। ਤੇ ਜਿਹੜੇ ਵਾਅਦੇ ਉਹ ਉੱਥੇ ਕਰ ਰਹੇ ਨੇ ਨਾ ਵੋਟਾਂ ਦੇ ਵਿੱਚ, ਪੰਜਾਬ ਦੀ ਜਨਤਾ ਇਹ ਕਹਿ ਰਹੀ ਆ ਵੀ ਮਾਨ ਸਾਹਿਬ ਅਸੀਂ ਵੀ ਪੰਜਾਬ 'ਚ ਹੈਗੇ ਆ ਯਾਰ, ਇਹ ਵਾਅਦੇ ਸਾਡੇ ਇੱਥੇ ਲਾਗੂ ਕਰ ਲਓ।
ਸਾਡੇ ਲਈ ਵੀ ਧਿਆਨ ਰੱਖ ਲਓ,
ਦਿੱਲੀ ਦੇ ਲੋਕਾਂ ਨੂੰ ਤਾਂ ਤੁਸੀਂ ਕਹਿ ਰਹੇ ਹੋ ਵੀ ਜੇ ਸਾਡੀ ਸਰਕਾਰ ਬਣੀ ਤੇ ਅਸੀਂ ਗਰੰਟੀ ਦਿੰਦੇ ਆ ਹਰ ਇੱਕ ਔਰਤ ਨੂੰ ਮਹੀਨੇ ਦਾ ਇੱਕੀ ਸੌ ਰੁਪਈਆ ਦਿਆ ਕਰਾਂਗੇ। ਇੱਥੋਂ ਵਾਲੀਆਂ ਤੁਹਾਡੇ ਵਰਗੀਆਂ ਬੀਬੀਆਂ ਕਹਿ ਰਹੀਆਂ ਮਾਨ ਸਾਹਿਬ ਅਸੀਂ ਵੀ ਹੈਗੀਆਂ, ਤਿੰਨ ਸਾਲ ਪਹਿਲਾਂ, ਹਾਂ ਤਿੰਨ ਸਾਲ ਪਹਿਲਾਂ ਤੁਸੀਂ ਸਾਨੂੰ ਵੀ ਕਿਹਾ ਸੀ ਵੀ ਹਜ਼ਾਰ ਹਜ਼ਾਰ ਦਿਆਂਗੇ, ਦਿੱਤਾ ਤਾਂ ਹੈ ਨਹੀਂ।
ਸਾਡੇ ਲਈ ਵੀ ਧਿਆਨ ਦੇ ਲਓ।
ਇੱਥੇ ਆ ਕੇ ਕੇਜਰੀਵਾਲ ਗਰੰਟੀਆਂ ਦੇ ਗਿਆ, ਉੱਥੇ ਤੁਸੀਂ ਦੇਈ ਜਾਂਦੇ ਹੋ। ਤਾਂ ਉੱਥੇ ਭਗਵੰਤ ਮਾਨ ਦੇ ਘਰ ਤੇ ਜਦ ਰੇਡ ਵੱਜੀ ਕੱਲ, ਤਾਂ ਉੱਥੋਂ ਫਿਰ ਕਈ ਵੱਡੇ ਸਵਾਲ ਪੈਦਾ ਹੋਏ।
ਹਾਂਜੀ।
ਆਮ ਆਦਮੀ ਪਾਰਟੀ ਨੇ ਕਿਹਾ ਵੀ ਇਹ ਰੇਡਾਂ ਬੀਜੇਪੀ ਦੇ ਆਗੂਆਂ ਤੇ ਕਿਉਂ ਨਹੀਂ ਵੱਜਦੀਆਂ? ਇਹ ਗੱਲ ਹੈ ਵੀ ਹੈ, ਬੀਜੇਪੀ ਦੇ ਮੰਤਰੀਆਂ ਤੇ ਐਮਐਲਏ ਤੇ ਨਾ ਤਾਂ ਸੀਬੀਆਈ ਰੇਡ ਮਾਰਦੀ ਆ, ਨਾ ਈਡੀ ਮਾਰਦੀ ਆ, ਨਾ ਜਿਹੜੀ ਰੇਡ ਕੱਲ ਵੱਜੀ ਆ ਉਹੋ ਜਿਹੀ ਵੀ ਘੱਟ ਹੀ ਵੱਜਦੀ ਆ। ਇਹ ਗੱਲ ਸੱਚੀ ਆ ਵੀ ਦੂਜਿਆਂ ਤੇ ਵੱਧ ਵੱਜਦੀ ਆ, ਇਹ ਸਵਾਲ ਉਹਨਾਂ ਦੇ ਠੀਕ ਨੇ। ਪਰ ਜਿਹੜੀ ਮਜੀਠੀਆ ਨੇ ਅੱਜ ਗੱਲ ਉਠਾਈ ਹੈ, ਮਤਲਬ ਪੰਜਾਬ ਦੀ ਸ਼ਰਾਬ ਦਿੱਲੀ 'ਚ ਕਿਵੇਂ ਗਈ, ਇਹ ਵੱਡਾ ਸਵਾਲ ਆ। ਦੇਖੋ, ਆਮ ਆਦਮੀ ਪਾਰਟੀ ਉਹ ਕਹਿੰਦੇ ਅਸੀਂ ਆਮ ਆਦਮੀ ਆ, ਔਰ ਜੇਕਰ ਸੱਚੀ ਮੁੱਚੀ ਪੰਜਾਬ ਤੋਂ ਸ਼ਰਾਬ ਗਈ ਆ ਤਾਂ ਉਹ ਕੌਣ ਲੈ ਕੇ ਗਿਆ, ਕਿਵੇਂ ਲੈ ਕੇ ਗਿਆ, ਕਾਹਦੇ ਲਈ ਲੈ ਕੇ ਗਿਆ?
ਕਾਹਦੇ ਲਈ ਲੈ ਕੇ ਗਿਆ?
ਹੁਣ ਮਜੀਠੀਆ ਦਾ ਤਾਂ ਸਿੱਧਾ ਇਸ਼ਾਰਾ ਇਹਨਾਂ ਵੱਲ ਆ, ਆਮ ਆਦਮੀ ਪਾਰਟੀ ਵਾਲਿਆਂ ਵੱਲ। ਉਹ ਤਾਂ ਕਹਿੰਦਾ ਇਹਦਾ ਜ਼ਿੰਮੇਵਾਰ ਭਗਵੰਤ ਮਾਨ ਆ। ਹੁਣ ਇਹਦੀ ਜਾਂਚ ਤਾਂ ਹੋਣੀ ਚਾਹੀਦੀ ਹੈ। ਜੇਕਰ ਦੇਖੋ ਆਪਣੇ ਦੇਸ਼ 'ਚ ਭ੍ਰਿਸ਼ਟਾਚਾਰ ਸਵਾਹ ਖਤਮ ਹੋਣਾ, ਵੇਖੋ ਭ੍ਰਿਸ਼ਟਾਚਾਰ ਖਤਮ ਕਰਨਾ ਸਰਕਾਰ ਨੇ, ਜਦੋਂ ਸਰਕਾਰਾਂ ਦਾ ਮੁੱਢ ਹੀ ਇੱਥੇ ਸ਼ਰਾਬਾਂ ਨਾਲ, ਪੈਸਿਆਂ ਨਾਲ ਵੋਟਾਂ ਖਰੀਦ ਕੇ, ਗਲਤ ਤਰੀਕਿਆਂ ਨਾਲ ਲੋਕਾਂ ਨੂੰ ਭਰਮਾ ਕੇ, ਝੂਠੇ ਲਾਰੇ ਲਾ ਕੇ ਤਾਂ ਸਰਕਾਰਾਂ ਦਾ ਮੁੱਢ ਬਣਦਾ, ਫਿਰ ਉਹਨਾਂ ਨੇ ਭ੍ਰਿਸ਼ਟਾਚਾਰ ਸਵਾਹ ਖਤਮ ਕਰ ਲੈਣਾ, ਫਿਰ ਕੀ ਹੋਣਾ?
ਉਹਨਾਂ ਤੋਂ ਵੋਟਾਂ ਪਵਾਉਣੀਆਂ
ਵੇਖੋ ਉੱਥੇ ਜੋ ਕੁਝ ਕੱਲ ਹੋਇਆ ਉਹਦੇ ਤੇ ਵੀ ਸਵਾਲ ਖੜੇ ਹੋਏ ਨੇ। ਕੱਲ ਇਲੈਕਸ਼ਨ ਕਮਿਸ਼ਨ ਕਹਿ ਰਿਹਾ ਵੀ ਸਾਡੇ ਕੋਲੇ ਸ਼ਿਕਾਇਤ ਆਈ ਆ ਵੀ ਭਗਵੰਤ ਮਾਨ ਜਿੱਥੇ ਰਹਿ ਰਿਹਾ ਨਾ ਉੱਥੇ ਕਾਫੀ ਸਾਰੇ ਪੈਸਿਆਂ ਨਾਲ ਭਰੀਆਂ ਗੱਡੀਆਂ ਆਈਆਂ ਨੇ ਜਿਹੜੇ ਵੋਟਾਂ 'ਚ ਵੰਡੇ ਜਾਂਦੇ ਨੇ, ਇਸੇ ਕਰਕੇ ਅਸੀਂ ਰੇਡ ਮਾਰੀ ਹੈ। ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਇਹ ਕਹਿੰਦੇ ਨੇ ਕਿ ਸੀਐਮ ਦੀ ਸਿਕਿਉਰਿਟੀ ਨੇ ਸਾਨੂੰ ਅੱਗੇ ਨਹੀਂ ਜਾਣ ਦਿੱਤਾ ਭਗਵੰਤ ਮਾਨ ਦੀ। ਔਰ ਫੇਰ ਉਹ ਕਹਿੰਦੇ ਨੇ ਕਿ ਅੱਗੇ ਜਦ ਅਸੀਂ ਗਏ ਆ ਤਾਂ ਦਰਵਾਜ਼ੇ ਲੌਕ ਸੀ ਸਾਰੇ। ਤੇ ਅੱਜ ਰਵਨੀਤ ਬਿੱਟੂ ਕਹੀ ਜਾਂਦਾ ਸੀ, ਉਹ ਕਹਿੰਦਾ ਪੈਸਾ ਸੀ ਪਰ ਪਿਛਲੇ ਦਰਵਾਜ਼ੇ ਇਹਨਾਂ ਨੇ ਜਦੋਂ ਸਾਰਾ ਉਹ ਸਾਂਭ ਲਿਆ ਨਾ, ਕਹਿੰਦਾ ਇੱਕ ਗੇਟ ਪਿੱਛੇ ਆ, ਫੇਰ ਕਹਿੰਦਾ ਉਸ ਤੋਂ ਬਾਅਦ ਮਤਲਬ ਇਲੈਕਸ਼ਨ ਕਮਿਸ਼ਨ ਦੀ ਟੀਮ ਨੂੰ ਪੁਲਿਸ ਦੇ ਨਾਲ ਅੰਦਰ ਜਾਣ ਦਿੱਤਾ।
ਇਹਨਾਂ ਨੇ ਅਗਲੇ ਗੇਟ ਅੰਦਰ ਜਾਣਾ।
ਹੁਣ ਵੇਖੋ ਇਹ ਤਾਂ ਸਾਰਾ ਇਨਵੈਸਟੀਗੇਸ਼ਨ ਦਾ, ਪੜਤਾਲ ਦਾ ਮਾਮਲਾ ਵੀ ਸੱਚ ਕੀ ਆ। ਆਮ ਆਦਮੀ ਪਾਰਟੀ ਕਹਿੰਦੀ ਝੂਠ ਆ, ਦੂਜੇ ਕਹਿੰਦੇ ਨੇ ਸੱਚ ਆ, ਪਰ ਸਵਾਲ ਲੋਕਾਂ ਅੱਗੇ ਆ ਕੀ ਵੋਟਾਂ 'ਚ ਚੱਲਦਾ ਕਿ ਨਹੀਂ ਚੱਲਦਾ? ਯਾਰ ਚੱਲਦਾ, ਇਲੈਕਸ਼ਨ ਕਮਿਸ਼ਨ ਨੂੰ ਵੀ ਪਤਾ ਤੇ ਜਨਤਾ ਨੂੰ ਵੀ ਪਤਾ ਤੇ ਸਭ ਨੂੰ ਪਤਾ ਚੱਲਦਾ।
ਹਰ ਸਾਲ ਹੀ ਚੱਲ
ਸਾਰੀਆਂ ਪਾਰਟੀਆਂ ਵੋਟਾਂ ਦੇ ਵਿੱਚ ਗਲਤ ਤਰੀਕੇ ਵਰਤਣ ਦੀ ਕੋਸ਼ਿਸ਼ ਕਰਦੀਆਂ ਨੇ, ਲੋਕਾਂ ਨੂੰ ਗੁੰਮਰਾਹ ਤਾਂ ਕੀਤਾ ਹੀ ਜਾਂਦਾ ਸਿੱਧਾ ਸਿੱਧਾ।
ਕਰਦੀਆਂ ਨੇ।
ਹੁਣ ਤੁਸੀਂ ਦੇਖੋ, ਅੱਜ ਦਿੱਲੀ ਦੀਆਂ ਵੋਟਾਂ 'ਚ ਉੱਥੇ ਕਾਂਗਰਸ ਵੀ, ਬੀਜੇਪੀ ਵੀ ਤੇ ਆਮ ਆਦਮੀ ਪਾਰਟੀ ਵੀ ਲੋਕਾਂ ਨੂੰ ਵਾਅਦੇ ਵੇਚ ਰਹੀ ਆ। ਮਤਲਬ ਮੈਂ ਤੇ ਕਹੂੰਗਾ ਝੂਠ, ਗਪੌੜ, ਠੱਗਣ ਦੇ ਵਾਅਦੇ ਕੀਤੇ ਜਾ ਰਹੇ ਨੇ। ਪਰ ਜਿੱਥੇ ਜਿੱਥੇ ਇਹਨਾਂ ਦੀਆਂ ਆਪਦੀਆਂ ਸਰਕਾਰਾਂ ਨੇ, ਉੱਥੇ ਉਹ ਕੁਝ ਕਿਉਂ ਨਹੀਂ ਕਰਦੇ ਜਿਹੜਾ ਕੁਝ ਦਿੱਲੀ ਦੇ ਵਿੱਚ ਵਾਅਦੇ ਕੀਤੇ ਜਾ ਰਹੇ ਨੇ? ਵੱਡਾ ਸਵਾਲ ਨਾ। ਦੇਖੋ, ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕਿਹਾ ਵੀ ਅਸੀਂ ਹਰ ਇੱਕ ਔਰਤ ਨੂੰ ਇੱਕੀ ਸੌ ਰੁਪਈਆ ਮਹੀਨਾ ਦਿਆ ਕਰਾਂਗੇ, ਤੇ ਭਾਜਪਾ ਕਹਿੰਦੀ ਅਸੀਂ ਪੱਚੀ ਸੌ ਮਹੀਨਾ ਦਿਆ ਕਰਾਂਗੇ, ਤੇ ਕਾਂਗਰਸ ਉਦੋਂ ਵਧਾ ਕੇ ਕਹੀ ਜਾਂਦੀ ਹੈ। ਮੈਂ ਪੁੱਛਣਾ ਚਾਹਣਾ ਇਹਨਾਂ ਤੋਂ ਵੀ ਸ਼੍ਰੀਮਾਨ ਜੀ, ਭਾਜਪਾ ਵਾਲਿਓ, ਵੀਹ ਸਟੇਟਾਂ 'ਚ ਤੁਹਾਡੀ ਸਰਕਾਰ ਹੈ, ਕਰੀਬ ਅਠਾਰਾਂ ਉੱਨੀ ਸੂਬਿਆਂ 'ਚ ਤੁਹਾਡੀ ਸਰਕਾਰ ਆ, ਉੱਥੇ ਕਿਉਂ ਨਹੀਂ ਤੁਸੀਂ ਦਿੰਦੇ ਵੀ ਔਰਤਾਂ ਨੂੰ ਪੱਚੀ ਸੌ ਰੁਪਈਆ ਮਹੀਨਾ? ਕੀ ਕੱਲੀਆਂ ਦਿੱਲੀ ਵਾਲੀਆਂ ਭੈਣਾਂ ਨੂੰ ਲੋੜ ਆ, ਬਾਕੀਆਂ ਨੂੰ ਨਹੀਂ ਲੋੜ? ਬਾਕੀ ਸੂਬਿਆਂ 'ਚ ਤਾਂ ਦਿੱਲੀ ਵਾਲਿਆਂ ਨਾਲੋਂ ਮਾੜੀ ਹਾਲਤ ਆ, ਉੱਥੇ ਵੀ ਦਿਓ ਨਾ ਫਿਰ।
ਪੰਜਾਬ 'ਚ ਕਿਹੜਾ ਬੁੜੀਆਂ ਨਹੀਂ ਰਹਿੰਦੀਆਂ, ਔਰਤਾਂ ਨਹੀਂ?
ਹਾਂ, ਹੁਣ ਆਮ ਆਦਮੀ ਪਾਰਟੀ ਦਿੱਲੀ 'ਚ ਕਹਿ ਰਹੀ ਅਸੀਂ ਇੱਕੀ ਸੌ ਦੇਵਾਂਗੇ, ਤੇ ਪੰਜਾਬ ਦੀਆਂ ਭੈਣਾਂ ਹਜ਼ਾਰ ਨੂੰ ਇਹਨਾਂ ਦੇ ਨੂੰ ਰੋਈ ਜਾਂਦੀਆਂ ਨੇ। ਤਿੰਨ ਸਾਲ ਬੀਤ ਗਏ, ਇਹਨਾਂ ਪੰਜਾਬ 'ਚ ਕਿਉਂ ਨਹੀਂ ਦਿੱਤਾ? ਹੁਣ ਕਾਂਗਰਸ ਵਾਲਿਆਂ ਦੀ ਸਰਕਾਰ ਹਿਮਾਚਲ 'ਚ ਹੈਗੀ ਆ, ਇਹਨਾਂ ਨੇ ਉੱਥੇ ਕਿਉਂ ਨਹੀਂ ਦਿੱਤਾ? ਜਦੋਂ ਹਿਮਾਚਲ 'ਚ ਇਹਨਾਂ ਨੇ ਸਰਕਾਰ ਬਣਾਈ ਹੈ ਨਾ ਜਸ਼ਨ, ਉਦੋਂ ਇਹਨਾਂ ਨੇ ਹਿਮਾਚਲ 'ਚ ਵਾਅਦਾ ਕੀਤਾ। ਵੇਖੀ ਹੁਣ ਹੱਦ ਹੋ ਗਈ ਯਾਰ, ਸ਼ਰਮ ਆਉਣੀ ਚਾਹੀਦੀ ਇਹਨਾਂ ਪਾਰਟੀਆਂ ਨੂੰ। ਇਹ ਇਹ ਸਾਡੀਆਂ ਧੀਆਂ ਭੈਣਾਂ ਨੂੰ ਠੱਗਣੋਂ ਨਹੀਂ ਹਟਦੇ। ਮੈਂ ਕਹਿੰਦਾ ਪੰਜਾਬ 'ਚ ਆਮ ਆਦਮੀ ਪਾਰਟੀ ਨੇ ਠੱਗਿਆ ਸਾਡੀਆਂ ਭੈਣਾਂ ਨੂੰ, ਔਰ ਹਿਮਾਚਲ ਦੇ ਵਿੱਚ ਕਾਂਗਰਸ ਨੇ ਕਿਹਾ ਅਸੀਂ ਦੇਵਾਂਗੇ ਪੰਦਰਾਂ ਪੰਦਰਾਂ ਸੌ ਰੁਪਈਆ ਮਹੀਨਾ ਹਰ ਇੱਕ ਔਰਤ ਨੂੰ। ਉੱਥੇ ਸਾਡੀਆਂ ਧੀਆਂ ਭੈਣਾਂ ਨੂੰ ਕਾਂਗਰਸ ਨੇ ਠੱਗਿਆ, ਨਹੀਂ ਦਿੱਤਾ ਅੱਜ ਤੱਕ। ਔਰ ਹੁਣ ਦਿੱਲੀ ਦੇ ਵਿੱਚ ਇਹ ਸਾਰੇ ਔਰਤਾਂ ਦੀ ਵੋਟ ਨੂੰ ਠੱਗਣ ਦੀ ਕੋਸ਼ਿਸ਼ ਕਰ ਰਹੇ ਨੇ। ਦੇਖੋ, ਮੈਨੂੰ ਲੱਗਦਾ ਇਲੈਕਸ਼ਨ ਕਮਿਸ਼ਨ ਨੂੰ ਇਹਨਾਂ ਚੀਜ਼ਾਂ ਦੇ ਉੱਪਰ ਵੀ ਬੋਲਣਾ ਚਾਹੀਦਾ। ਇਹ ਕੀ ਹੋ ਰਿਹਾ ਹੈ? ਇਹ ਵੋਟਾਂ ਖਰੀਦਣ ਦੀ ਕੋਸ਼ਿਸ਼ ਨਹੀਂ ਕੀ?
ਬਿਲਕੁਲ।
ਮੈਨੂੰ ਲੱਗਦਾ ਕਾਨੂੰਨ ਬਣਨਾ ਚਾਹੀਦਾ ਵੀ ਜਿਹੜੀ ਪਾਰਟੀ ਜਿਹੜੇ ਜਿਹੜੇ ਵਾਅਦੇ ਕਰਦੀ ਆ, ਜੇ ਉਹ ਪੂਰੇ ਨਾ ਕਰੇ ਤੇ ਉਸ ਪਾਰਟੀ ਦੇ ਨੇਤਾਵਾਂ ਨੂੰ ਸਜ਼ਾ ਹੋਣੀ ਚਾਹੀਦੀ ਆ।
ਪੂਰੇ ਨਾ ਕਰੇ ਤਾਂ
ਮੈਨੂੰ ਲੱਗਦਾ ਕਾਨੂੰਨ ਬਣਨਾ ਚਾਹੀਦਾ।
ਬਣਨਾ ਚਾਹੀਦਾ ਜੀ।
ਜੇ ਕਾਨੂੰਨ ਬਣ ਗਿਆ ਨਾ, ਫੇਰ ਇਹਨਾਂ ਨੇ ਨਾ ਚਮਚਾ ਦੇਣ ਦਾ ਵਾਅਦਾ ਵੀ ਨਹੀਂ ਕਰਿਆ ਕਰਨਾ।
ਸਾਰੇ ਵਾਅਦੇ ਪੂਰੇ,
ਦੇਖ ਲਿਓ, ਹੁਣ ਤਾਂ ਇਹ ਗੱਲਾਂ ਨਾਲ ਇੱਕ ਵਾਰੀ ਐਂ ਲੱਗਣ ਲਾ ਦਿੰਦੇ ਨੇ ਵੀ ਕਮਾਲ ਕਰ ਦੇਣੀ ਇਹਨਾਂ ਨੇ। ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਕਹਿੰਦੀ ਵੀ ਗ੍ਰੰਥੀ ਸਿੰਘਾਂ ਨੂੰ ਤੇ ਪੁਜਾਰੀਆਂ ਨੂੰ ਅਠਾਰਾਂ ਅਠਾਰਾਂ ਹਜ਼ਾਰ ਰੁਪਈਆ ਦੇਵਾਂਗੇ। ਹੂੰ ਪੰਜਾਬ ਦੇ ਗ੍ਰੰਥੀ ਸਿੰਘ ਤੇ ਪੁਜਾਰੀ ਕਹਿੰਦੇ ਨੇ ਵੀ ਸਾਡਾ ਕੀ ਕਸੂਰ ਆ ਮਹਾਰਾਜ, ਸਾਨੂੰ ਦੇ ਦਿਓ, ਇੱਥੇ ਤੁਹਾਡੀ ਸਰਕਾਰ ਆ। ਦਿੱਲੀ 'ਚ ਤਿੰਨ ਵਾਰੀ ਪਹਿਲਾਂ ਸਰਕਾਰ ਸੀ, ਉਦੋਂ ਦਿੱਤਾ ਕਿਉਂ ਨਹੀਂ? ਹੈਂ, ਜਦੋਂ ਨਰਿੰਦਰ ਮੋਦੀ ਹੋਰਾਂ ਨੇ ਸੈਂਟਰ 'ਚ ਪਹਿਲੀ ਵਾਰ ਸਰਕਾਰ ਬਣਾਈ ਆ, ਉਦੋਂ ਕੀ ਕਿਹਾ ਸੀ? ਪੰਦਰਾਂ ਪੰਦਰਾਂ ਲੱਖ ਹਰ ਖਾਤੇ 'ਚ ਆਏਗਾ, ਅੱਛੇ ਦਿਨ ਆਏਗੇ, ਹਰ ਸਾਲ ਦੋ ਕਰੋੜ ਨੌਕਰੀਆਂ ਦਿਆ ਕਰਾਂਗੇ। ਕੀ ਕੀਤਾ? ਕੱਖ ਨਹੀਂ ਕੀਤਾ।
ਕੁਛ ਵੀ ਨਹੀਂ।
ਕਿਹੜੀਆਂ ਦੋ ਕਰੋੜ ਨੌਕਰੀਆਂ ਦਿੱਤੀਆਂ ਹਰ ਸਾਲ ਮੋਦੀ ਸਾਹਿਬ ਨੇ? ਜੇ ਦਿੱਤੀਆਂ ਹੁੰਦੀਆਂ ਤਾਂ ਹੁਣ ਗਿਆਰ੍ਹਵਾਂ ਬਾਰ੍ਹਵਾਂ ਸਾਲ ਆ ਮੋਦੀ ਸਾਹਿਬ ਦਾ, ਬਾਈ ਤੇਈ ਕਰੋੜ ਲੋਕਾਂ ਨੂੰ ਸਰਕਾਰੀ ਨੌਕਰੀ ਮਿਲੀ ਹੋਣੀ ਸੀ।
ਅੱਜ ਨੂੰ ਬੇਰੁਜ਼ਗਾਰ।
ਪਰ ਸਾਰੇ ਮਹਿਕਮੇ ਤਾਂ ਪ੍ਰਾਈਵੇਟ ਕੰਪਨੀਆਂ ਤੇ ਕਾਰਪੋਰੇਟ ਘਰਾਣਿਆਂ ਨੂੰ ਵੇਚੀ ਜਾਂਦੇ ਨੇ, ਨੌਕਰੀ ਉਹਨਾਂ ਨੇ ਦੇਣੀ ਕਿੱਥੇ ਆ? ਹੈ ਫੇਰ ਮੋਦੀ ਸਾਹਿਬ ਬਾਅਦ ਚ ਕਹਿਣ ਲੱਗ ਪਏ ਇਹ ਤਾਂ ਜੁਮਲਾ ਸੀ, ਇਹ ਤਾਂ ਚੋਣ ਜੁਮਲਾ ਸੀ। ਕਮਾਲ ਹੋ ਗਈ ਯਾਰ, ਸਾਨੂੰ ਲੋਕਾਂ ਨੂੰ ਸਮਝਦੇ ਕੀ ਨੇ, ਕਿੰਨਾ ਮੂਰਖ ਸਮਝਦੇ ਨੇ ਸਾਨੂੰ। ਸੋ ਜਿਹੜਾ ਮਜੀਠੀਆ ਨੇ ਵੀਡੀਓ ਵਾਇਰਲ ਕੀਤੀ ਆ, ਇਹਦਾ ਸੱਚ ਕੀ ਆ ਉਹ ਪੜਤਾਲ ਤੇ ਹੀ ਸਾਹਮਣੇ ਆ ਸਕਦਾ ਹੈ, ਤੇ ਪੜਤਾਲ ਹੋਣੀ ਨਹੀਂ।
ਹਾਂਜੀ, ਮੇਰਾ ਅਗਲਾ ਸਵਾਲ ਇਹ ਹੈ ਜੀ ਵੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਹਨਾ ਵੀ ਇਹ ਸੱਦਾ ਦਿੱਤਾ ਵੀ ਆ ਵੀ ਪੰਜਾਬ ਦੇ ਜਿੰਨਾ ਵੀ ਜ਼ਿਲ੍ਹੇ ਮੁਖੀ ਆ ਪੰਜਾਬ ਸਰਕਾਰ ਉਹਨਾਂ ਦੇ ਐਸਐਸਪੀਆਂ ਨੂੰ ਇਹ ਸੱਦਾ ਦਿੱਤਾ, ਨੋਟਿਸ ਭੇਜਿਆ ਵੀ ਆ ਵੀ ਪੰਜਾਬ 'ਚ ਜਿੰਨੇ ਵੀ ਅਪਰਾਧ ਹੋਏ ਆ, ਪੰਜਾਬ 'ਚ ਜਿੰਨੇ ਵੀ ਜ਼ੁਲਮ ਹੋਏ ਆ, ਉਹਨਾਂ ਦੇ ਇੱਥੇ ਆ ਕੇ ਮੈਨੂੰ ਜਵਾਬ ਦਿਓ।
ਹੂੰ ਹੂੰ ਹੂੰ
ਹੁਣ ਤੁਸੀਂ ਦੱਸੋ ਵੀ ਇਹ ਕੀ ਮਾਮਲਾ ਹੈ?
ਦੇਖੋ, ਇਹ ਮਾਮਲਾ ਇਹ ਹੈ ਕਿ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਤੇ ਜਿੰਨੇ ਵੀ ਪੰਜਾਬ ਪੁਲਿਸ ਦੇ ਜ਼ਿਲ੍ਹਾ ਮੁਖੀ ਯਾਨੀ ਕਿ ਐਸਐਸਪੀ ਨੇ, ਉਹਨਾਂ ਸਾਰਿਆਂ ਨੂੰ ਨੋਟਿਸ ਕੱਢਿਆ ਵੀ ਤੁਸੀਂ ਦੱਸੋ ਪੰਜਾਬ 'ਚ ਇੰਨਾ ਅਪਰਾਧ ਕਿਉਂ ਆ, ਇੰਨੀ ਲੁੱਟ ਖੋਹ ਕਿਉਂ ਆ, ਇੰਨਾ ਨਸ਼ਾ ਕਿਉਂ ਆ।
ਜ਼ੁਲਮ ਕਿਉਂ ਆ?
ਔਰ ਇਹ ਜਿਹੜਾ ਨੋਟਿਸ ਕੱਢਿਆ ਇੱਕ ਪਟੀਸ਼ਨ ਤੇ, ਇੱਕ ਪਟੀਸ਼ਨ ਪਾਈ ਕਿਸੇ ਵਿਅਕਤੀ ਨੇ, ਉਹਨੇ ਇਹ ਦਾਅਵਾ ਕੀਤਾ ਕਿ ਪੰਜਾਬ 'ਚ ਤਾਂ ਆਹ ਬੁਰਾ ਹਾਲਾਤ ਆ ਤੇ ਮਾਣਯੋਗ ਹਾਈ ਕੋਰਟ ਇਹਦਾ ਨੋਟਿਸ ਲਵੇ। ਹਾਈ ਕੋਰਟ ਨੇ ਹੁਣ ਸੱਦ ਲਿਆ। ਹੁਣ ਵੇਖਣਾ ਇਹ ਆ ਵੀ ਇਹ ਜਵਾਬ ਕੀ ਦਿੰਦੇ ਨੇ। ਹੁਣ ਘਟਨਾ ਤਾਂ ਇੱਥੋਂ ਤੱਕ ਵਾਪਰ ਰਹੀਆਂ ਨੇ। ਆ ਬਠਿੰਡਾ ਦਾ ਪਿੰਡ ਦਾਨ ਸਿੰਘ ਵਾਲਾ, ਉੱਥੇ ਲੋਕ ਕਹਿੰਦੇ ਨੇ ਵੀ ਨਸ਼ਾ ਵੇਚਣ ਵਾਲੇ ਕੁਝ ਲੋਕ ਸੀਗੇ, ਲੋਕਾਂ ਵਿਚਾਰਿਆਂ ਨੇ ਕਿਹਾ ਵੀ ਯਾਰ ਤੁਸੀਂ ਕਿਉਂ ਸਾਡੀਆਂ ਪੀੜ੍ਹੀਆਂ ਬਰਬਾਦ ਕਰਦੇ ਹੋ। ਉਹਨਾਂ ਨੇ ਅੱਠ ਘਰਾਂ ਨੂੰ ਅੱਗ ਲਾਤੀ, ਅੱਠ ਘਰ ਸਾੜਤੇ, ਸੱਟਾਂ ਲਾਈਆਂ ਔਰਤਾਂ ਦੇ। ਕਿੰਨੇ ਪਿੰਡਾਂ ਦੇ ਵਿੱਚ ਇਹ ਹੋਇਆ ਵੀ ਜਿਹੜੇ ਨਸ਼ਾ ਵੇਚਣ ਵਾਲੇ ਸੀ, ਲੋਕਾਂ ਨੇ ਉਹਨਾਂ ਨੂੰ ਰੋਕਿਆ, ਉਹਨਾਂ ਨੇ ਗੋਲੀ ਤੱਕ ਮਾਰਤੀ ਬੰਦਿਆਂ ਨੂੰ।
ਤੇ ਬਾਅਦ ਵਿੱਚ ਉਹਨਾਂ ਨੇ ਮਾਰਦੇ ਆ,
ਆਹ ਢਿਲਵਾਂ ਪਿੰਡ ਹੈਗਾ ਇੱਥੇ ਫਰੀਦਕੋਟ 'ਚ, ਉੱਥੇ ਵੀ ਘਟਨਾ ਵਾਪਰੀ ਆ। ਹੁਣ ਲੁੱਟ ਖੋਹ ਦੀਆਂ ਵੀਡੀਓ ਤਾਂ ਰੋਜ਼ ਹੀ ਆ ਰਹੀਆਂ, ਮੋਬਾਈਲ ਖੋਹ ਕੇ ਲੈ ਗਏ, ਚੇਨੀ ਖੋਹ ਕੇ ਲੈ ਗਏ, ਬਾਲੀ ਪੱਟ ਕੇ ਲੈ ਗਏ, ਮੋਟਰਸਾਈਕਲ ਖੜਾ ਕਿਸੇ ਦਾ ਚੋਰੀ ਕਰ ਗਏ, ਦਿਨ ਰਾਤ ਆ ਰਹੀਆਂ।
ਗੱਡੀਆਂ ਲੈ ਜਾਂਦੇ ਆ,
ਹੁਣ ਆਮ ਆਦਮੀ ਪਾਰਟੀ, ਪਹਿਲਾਂ ਤਾਂ ਕਾਂਗਰਸ ਨੇ ਜਦੋਂ ਕੈਪਟਨ ਅਮਰਿੰਦਰ ਨੇ ਮੁੱਖ ਮੰਤਰੀ ਬਣਿਆ ਸੀਗਾ, ਉਹ ਉਹਨੇ ਕਿਹਾ ਸੀ ਲੋਕਾਂ ਨੂੰ ਘਰ ਘਰ ਨੌਕਰੀ ਦਿਆਂਗੇ, ਨਸ਼ਾ ਚਾਰ ਹਫ਼ਤਿਆਂ 'ਚ ਖਤਮ, ਗੁਟਕਾ ਸਾਹਿਬ ਤੇ ਹੱਥ ਰੱਖ ਕੇ ਵੀ ਸਹੁੰਆਂ ਖਾਧੀਆਂ ਉਹਨਾਂ ਨੇ, ਕੀਤਾ ਕੁਛ? ਫਿਰ ਆਮ ਆਦਮੀ ਪਾਰਟੀ ਇਹ ਕਹਿੰਦੇ ਫੇਲ ਹੋ ਗਏ ਨੇ, ਸਾਡੇ ਹੱਥ 'ਚ ਫੜਾਓ ਸਰਕਾਰ। ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਜੇ ਨੀਅਤ ਹੋਵੇ ਤੇ ਨੀਤੀ ਹੋਵੇ ਤਾਂ ਕੁਝ ਦਿਨਾਂ 'ਚ ਨਸ਼ਾ ਖਤਮ ਕੀਤਾ ਜਾ ਸਕਦਾ ਹੈ।
ਤਾਂ ਸਾਰਾ ਕੁਝ ਹੋ ਜਾਊ।
ਅੱਜ ਤਿੰਨ ਸਾਲ ਹੋ ਗਏ ਨੇ।
ਹਜੇ ਤੱਕ ਕੋਈ ਨੀਤੀ ਆਈ ਨਹੀਂ।
ਭਗਵੰਤ ਮਾਨ ਸਾਹਿਬ ਕਹਿੰਦੇ ਛੱਬੀ ਜਨਵਰੀ ਵਾਲੇ ਦਿਨ ਉਹ ਕਹਿੰਦੇ ਅਸੀਂ ਨਸ਼ਾ ਵੇਚਣ ਵਾਲੇ ਇੰਨੇ ਫੜ ਲਏ, ਇੰਨੇ ਭਗੌੜੇ ਫੜ ਲਏ। ਮੈਂ ਹੱਥ ਜੋੜ ਕੇ ਅਪੀਲ ਕਰਦਾ ਆਮ ਆਦਮੀ ਪਾਰਟੀ ਵਾਲੇ ਭਰਾਓ, ਮਾਨ ਸਾਹਿਬ ਨੂੰ ਸੱਚ ਦੱਸੋ ਯਾਰ। ਜੇ ਮਾਨ ਸਾਹਿਬ ਨੇ ਸੱਚ ਵੇਖਣਾ ਤਾਂ ਭੇਸ ਬਦਲ ਲੈਣ, ਸਾਈਕਲ ਤੇ ਉਹ ਜਿਵੇਂ ਝੰਡਾ ਅਮਲੀ ਬਣਦੇ ਹੁੰਦੇ ਸੀ ਇਹ ਪਹਿਲਾਂ ਕਮੇਡੀ ਕੈਸਟਾਂ 'ਚ, ਉਵੇਂ ਦਾ ਝੰਡਾ ਅਮਲੀ ਬਣ ਜਾਣ ਤੇ ਕਿਸੇ ਪਿੰਡਾਂ ਦੀਆਂ ਸੱਥਾਂ 'ਚ ਸਾਈਕਲ ਤੇ ਘੁੰਮਣ ਤੇ ਲੋਕਾਂ ਨੂੰ ਪੁੱਛਣ ਵੀ ਭਾਈ ਨਸ਼ਾ ਖਤਮ ਹੋ ਗਿਆ, ਤੇ ਫਿਰ ਲੋਕ ਅਸਲੀਅਤ ਦੱਸਣਗੇ।
ਆਪੇ ਹੀ ਸੱਚ ਦੱਸ ਦੇਣਗੇ।
ਲੋਕ ਦੱਸਣਗੇ ਵੀ ਗੋਂਗਲੂ ਸ਼ਲਗਮ ਲੈਣੇ ਹੋਣ ਤੇ ਦੂਰ ਜਾਣਾ ਪੈਂਦਾ, ਚਿੱਟਾ ਤਾਂ ਹੋਮ ਡਿਲੀਵਰੀ ਮਿਲਦਾ।
ਨੇੜੇ ਹੀ ਮਿਲ ਜਾਂਦਾ,
ਲੋਕ ਦੱਸਣਗੇ ਵੀ ਗਾਜਰਾਂ ਲੈਣ ਤਾਂ ਸਬਜ਼ੀ ਵਾਲੀ ਦੁਕਾਨ ਤੇ ਜਾਣਾ ਪੈਂਦਾ, ਚਿੱਟਾ ਤਾਂ ਉਰੇ ਹੀ ਮਿਲ ਜਾਂਦਾ।
ਨੇੜੇ ਹੀ ਦੇ ਦਿੰਦੇ ਆ।
ਇਹ ਲੋਕ ਕਹਿੰਦੇ ਨੇ। ਤਾਂ ਮੈਨੂੰ ਲੱਗਦਾ ਕਿ ਜਿਹੜਾ ਹਾਈ ਕੋਰਟ ਨੇ ਇਹ ਨੋਟਿਸ ਕੱਢਿਆ ਦੀ ਲੋੜ ਸੀ। ਵੇਖੋ, ਹਾਈ ਕੋਰਟ ਨੂੰ ਹੁਣ ਜਵਾਬ ਕੀ ਦਿੰਦੇ ਨੇ, ਹਾਈ ਕੋਰਟ ਦੀ ਕੀ ਸੈਟੀਸਫੈਕਸ਼ਨ ਹੁੰਦੀ ਆ, ਇਹ ਸਵਾਲ ਆ ਅਗਲਾ। ਪਰ ਜਵਾਬ ਤਾਂ ਦੇਣਗੇ। ਜਵਾਬ ਤਾਂ ਜਦੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ, ਉਦੋਂ ਵੀ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਮੁਖੀ ਨੇ ਡੀਜੀਪੀ ਗੌਰਵ ਯਾਦਵ ਸਾਹਿਬ, ਉਹਨਾਂ ਨੇ ਕਹਿਤਾ ਸੀ ਵੀ ਉਹ ਪੰਜਾਬ 'ਚ ਹੋਈ ਨਹੀਂ, ਅਸੀਂ ਪੜਤਾਲ ਕਰ ਲਈ ਕਰ ਲਈ ਕਰ ਲਈ ਕਰ ਲਈ। ਉਦੋਂ ਬਾਅਦ ਪ੍ਰਬੋਧ ਕੁਮਾਰ ਵਾਲੀ ਜਿਹੜੀ ਸਿੱਟ ਬਣੀ, ਉਹਨੇ ਸੱਚ ਸਾਹਮਣੇ ਲਿਆਂਦਾ ਵੀ ਪੰਜਾਬ 'ਚ ਹੋਈ ਆ ਲਾਰੈਂਸ ਬਿਸ਼ਨੋਈ ਗੈਂਗਸਟਰ ਦੀ ਇੰਟਰਵਿਊ, ਪੁਲਿਸ ਦੀ ਕਸਟਡੀ 'ਚ, ਸੀਆਈਏ ਸਟਾਫ 'ਚ, ਖਰੜ ਦੇ ਸਟਾਫ 'ਚ ਹੋਈ ਆ। ਤੇ ਫਿਰ ਡੀਐਸਪੀ ਗੁਰਸ਼ੇਰ ਸਿੰਘ ਨੂੰ ਟੰਗਿਆ ਜਾ ਰਿਹਾ, ਤੇ ਡੀਐਸਪੀ ਗੁਰਸ਼ੇਰ ਜਦੋਂ ਉਹਨੂੰ ਹੁਣ ਉੱਤੇ ਕਾਰਵਾਈ ਹੋ ਰਹੀ ਹੈ, ਉਹਨੇ ਕਈ ਹੋਰ ਫਸਾਉਣੇ ਨੇ। ਉਹ ਕਹਿੰਦਾ ਮੈਂ ਇਕੱਲਾ ਥੋੜਾ, ਏਜੀਟੀਐਫ ਕੋਲ ਸੀ, ਕਹਿੰਦਾ ਐਂਟੀ ਗੈਂਗਸਟਰ ਟਾਸਕ ਫੋਰਸ ਕੋਲ ਸੀ, ਕਹਿੰਦਾ ਗੈਂਗਸਟਰ ਲਾਰੈਂਸ ਬਿਸ਼ਨੋਈ।
ਮੇਰੇ ਨਾਲ ਬਹੁਤ ਆ।
ਹਾਂ, ਕਹਿੰਦਾ ਉਹਨਾਂ ਦੀ ਕੀ ਜ਼ਿੰਮੇਵਾਰੀ ਆ ਫਿਰ ਜੇ ਮੈਂ ਐਵੇਂ ਕਰ ਗਿਆ ਤਾਂ। ਇਹ ਉਹਨੇ ਹਾਈ ਕੋਰਟ 'ਚ ਕੀਤਾ। ਫਿਰ ਇਹਦਾ ਮਤਲਬ ਚੋਰ ਕੁੱਤੀ ਰਲੇ ਹੋਏ ਨੇ ਨਾ। ਇਹਦਾ ਮਤਲਬ ਫਿਰ ਮਤਲਬ ਸਾਰਾ ਕੁਝ ਊਤ ਪਤਾਨ ਹੋਇਆ ਪਿਆ, ਮਤਲਬ ਕਿੰਨੇ ਕੁ ਜਣੇ ਰਲੇ ਹੋਣਗੇ ਫਿਰ, ਸਵਾਲ ਇਹ ਆ। ਹੁਣ ਹਾਈ ਕੋਰਟ ਨੇ ਇਹਦੀ ਗਾਂਹ ਜਾਂਚ ਸ਼ੁਰੂ ਕਰਵਾ ਦਿੱਤੀ ਹੈ। ਹੁਣ ਉਹਦੇ ਚੋਂ ਵੀ ਕੀ ਨਿਕਲ ਕੇ ਆਉਂਦਾ ਤੇ ਇਹਦੇ ਚੋਂ ਵੀ ਕੀ ਨਿਕਲ ਕੇ ਆਉਂਦਾ, ਇਹ ਸਮਾਂ ਦੱਸੇਗਾ। ਜਿੰਨੇ ਵੀਰਾਂ ਭੈਣਾਂ ਨੇ ਦੇਖਿਆ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ।